ਨਹੀਂ ਨਹੀਂ ਅੱਬੇ ਇਹਨਾਂ ਨੂੰ ਵੇਲਾ ਹੋ ਗਿਆ ਭਾਈ ਕਾਲੀਆ ਸਵੇ ਜਿੰਨੇ ਨੇ ਕਾਲੀ ਪਣਾ ਦਿੱਤੀ ਆ ਭਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਠਾਢਾ ਕੀ ਲੱਗਦਾ ਮੇਰਾ ਬੇਟਾ ਛੋਟਾ ਕੀ ਨਾਮ ਸੀ ਉਹਦਾ ਸੁਪਰੀ ਸਿੰਘ ਇਹ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮੋਰਸਲ ਦੇ ਨੌਂੜੇ ਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕ ਦੇ ਵਿੱਚ ਹੀ ਕਿੰਨੀ ਉਮਰ ਸੀ ਇਹਦੀ ਉਮਰ 15 ਕੇ ਸਾਲੀ ਹੈ ਇੱਕ ਵਾਰ ਨਹੀਂ ਇੱਕ ਵਾਰਾ ਜੀ ਇੱਕ ਵਾਰਾ ਤੇ ਲੱਗਦਾ ਕਿ ਦੂਜਾ ਇਹ ਪ੍ਰਸ਼ਾਸਨ ਦਾ ਟਾਈਮ ਸਰ ਟਰਾਲੀ ਚ ਕਾਈ ਹੁੰਦੀ ਤੇ ਇਹ ਹਸਣ ਨਹੀਂ ਪਾਜੀ ਨਹੀਂ ਹੁਣਾ ਆਸਾਏ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸ਼ਰਕ ਦੇ ਲੋਕ ਆਉਂਦੇ ਜਾਂਦੇ ਨੇ ਜਦੋਂ ਸ਼ਰਕ ਦੇ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੈ ਵਾਪਰਨਾ ਹੀ ਕੰਮ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੇਮੇ ਚੱਕਦਾ ਪਾਜੀ ਮਨਜੋਤ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਬਲਾਜਵੇਂ ਇਸੇ ਨੇ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਭਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਕੀ ਹਾਲਾਤ ਆ ਇਹਦੇ ਇਹ ਟਰਾਲੇ ਚਰਕਾ ਨੇ ਲਾਏ ਨੇ ਹੋਰ ਵੀ ਆ ਸਕਦਾ ਗੱਡੀ ਜੇ ਲੱਗਦਾ ਜੀ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹਾਂਜੀ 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 ਸਹੀ ਕਲਾਤ ਕਾਰਵਾਈ ਹੋਣੀ ਚਾਹੀਦੀ ਹਾਂਜੀ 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 ਹੋਣੀ ਚਾਹੀਦੀ ਮਨਜੋਤ ਹਾਏ ਮੈਂ ਮਰ ਗਈ ਮੇਰਾ ਤੇ ਆਦਮੀ ਕਿਨੇ ਕਿੰਨੀ ਉਮਰ ਸੀ ਬਾਂਜੀ ਜੀ ਤੁਹਾਡੇ ਬੇਟੇ ਦੀ ਹਾਇ 15 ਸਾਲਾਂ ਦਾ ਕਿਹੜਾ ਪਿੰਡ ਕੜਾ ਦਾ ਮਹਿਮਾਚਾ ਤੇ ਕੀ ਕੋ ਮਹਾਸਾ ਕਿਵੇਂ ਵਫਰਿਆ ਜੀ ਹਾਇ ਮੈਨੂੰ ਨਹੀਂ ਪਤਾ ਕੀ ਮੈਂ ਕਰਦੇ ਹਾਂ ਹਾਇ ਚਾਚਾ ਹਾਇ ਚਾਚਾ ਕਿ ਹਾਰ ਹੋ ਗਿਆ ਦੁਨੀਆ ਤੇ ਐਜੇ ਨੇ ਸਰ ਤੇ ਜ਼ਿੰਦਗੀ ਕਾਨੇ ਮੋਕ ਗਿਆ ਜੋਤਾ ਹਾਇ ਅਸੀ ਡੰਟ ਹੋ ਗਿਆ ਮੈਂ ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕਾਂ ਦੇ ਹੋ ਗਈ ਉਹ ਹਾਇ ਆ ਘੜੇ ਬਾਦੇ ਬਕਾਰੇ ਲਾ ਕੇ ਜੋ ਤਾਂ ਮੋਕ ਗਿਆ ਹੀ ਸੱਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ ਸੱਲੇ ਵਾਲਾ ਤੇ ਰਸਤੇ ਤੇ ਫਿਰ ਪੈ ਰਿਆ ਤੇ ਜਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇੱਕ 14 ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰਾਲੀ ਆਪਾਂ ਵੀ ਸਰਪ੍ਰਿਚਾਸ਼ਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਹਮ ਹੁਸਮਾਏਨ ਉਹਨਾਂ ਨੂੰ ਚਾਹੀਦਾ ਜਿਆਦਾ ਸਹਾਰਤੇ ਕਰੀ ਕੀ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਪਣਾ ਸ਼ੋਪ ਨਾਮ ਕੀ ਸਰ ਪ੍ਰੀਜ਼ਮ ਸੀ ਇਹ ਕੀ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੱਡਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਗਏ ਕਿ ਨਿਕੋਸਰਾਂ ਉਹਨਾਂ ਖੋਦ ਵੇਖੀ ਐ ਉਹਨਾਂ ਦੀ ਐ ਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜਿਵੇਂ ਪ੍ਰਸ਼ਾਸਨ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਸਾ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਉਹਨਾਂ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੈਂ ਚੈੱਕ ਦਾ ਮੌਕੇ ਤੇ ਸਾਡੇ ਇੱਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਨ ਕਰਦੇ ਆਪਾਂ ਪ੍ਰਸ਼ਾਸਨ ਜੀ ਜੀ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਸਾਹ ਵੀ ਸਾਹ ਮੇਰੇ ਕੋਈ ਇਸ ਚੀਜ਼ ਦੀ ਦਿਨੇ 102 ਰਾਤ ਨੂੰ ਕੋਹਰਾਏ 11:00 ਵਾਲੇ ਇਹ ਇਹ ਲਗਭਗ 9:00 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਨਹੀਂ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਵੱਲ ਵੇਖਿਆ ਹੀ ਨਹੀਂ ਉਹ ਨਿਆਂ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਇੱਥੇ ਰਾ ਉਸੇ ਵळे ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨਗੀ ਸੈਂਟਰ ਇਹ ਸ਼ਹਿਰ ਦੇ ਸੈਂਟਰ ਤੇ ਟਰਾਲੀ ਲੱਗੀ ਆ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੁਹਾਨੂੰ ਲੋਕਾਂ ਨੂੰ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਟੱਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਇਹ ਫਾਦੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੇ ਸੀ ਜਿਹੜੇ ਬੱਚੇ ਵਿੱਚ ਵੱਜਿਆ ਤੇ ਸਾਡਾ ਟਾਬੰਡੇ ਰੋਬਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਦੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇਹਨਾਂ ਗੌਰ ਨਹੀਂ ਉਦੋਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਿਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕਦਮ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਿਹ ਕਿਹ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਦੋਂ ਟਰਾਲੀ ਆ ਜੀ ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ ਇੱਕ ਦਿਨ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲੱਗੀ ਆ ਟਰਾਲੀ ਸਵੇਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕਿ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਢਾ ਰਹਿਆ ਵੀ ਹੋਰ ਨਾ ਕੁਛ ਹੈ ਮੇਨ ਰੋਡ ਦੇ ਵਿੱਚ ਇਹਨ ਮੁਕਤਾਨਾ ਯਾਨੀ ਕਿ ਇਹਦਾ ਹੀ ਆ ਟਰਾਲੀ ਦਾ ਟਰਾਲੀ ਆ ਜੀ ਟਰਾਲੀ ਇਹਨ ਮੁਕਤਾਨਾ ਸਰ ਜੀ ਪ੍ਰਸ਼ਾਸਨ ਸਮੇਂ ਸਾਰ ਜੱਗਿਆ ਹੁੰਦਾ ਤੇ ਇਹ ਹਾਸਾ ਕਰ ਸਕਦਾ ਨਹੀਂ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਅਜੇ ਤੋ ਕਿੰਨੀ ਆ ਦੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜਾ ਨੌਜੋਨ ਹੈ ਦੈਟਸੋ ਕਿੰਨੀ ਕੁ ਉਮਰ ਸੀ ਵਸੇ ਨੇ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14 15 ਸਾਲ ਦੇ ਜਾਂ 12 13 ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਸਾਲ ਦੀ ਉਮਰ ਆ ਬੱਚੇ ਦੀ ਮੋਕਟ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਆ ਤੇ ਮ੍ਰਿਤਕ ਨਾਂ वारस ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ वारस ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆ ਅਸੀਂ ਤੇ ਮੌਕੇ ਤੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਲੀ ਨਾਲ ਅੱਧੀ ਆ ਜਿਹੜੀ ਵੱਡੀਆਂ ਟਾਲੀਆਂ ਹੁੰਦੀਆਂ ਪ੍ਰਾਲੀ ਵਾਲੀਆਂ ਟਰੈਕਟਰ ਲਾਣੋ ਲਾ ਕੇ ਲੈ ਗਿਆ ਕੋਈ ਦੇਂਦੀ ਕਿਰੇ ਦੱਸਣ ਦੇ ਪਤਾ ਨਹੀਂ ਕਿਹਦੇ ਦੀ ਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ ਤੇ ਉਹ ਵਾਲੇ ਬੜੇ ਦਿਨੇ ਕਦੇ ਟੱਟਾ ਲੱਗੀ ਰਹੀ ਟਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੁੜੇ ਦੇ ਦੋ ਬੱਚੇ ਆਉਂਦੀਆਂ ਹਨ ਇੱਕ ਮੁੜਾ ਮੈਮੇ ਚੱਕ ਦਾ 14-15 15 ਸਾਲ ਦੀ ਉਮਰ ਉਹ ਇਕਰੀ ਤੇ ਦੂਸਰਾ ਵੀ ਮੁੜੇ ਦੀ ਇਨੀ ਕੁ ਉਮਰ ਦੀ 14-15 ਸਾਲ ਨਿੱਕੋ ਸਰਾਂ ਦਾ ਆ ਤੇ ਇੱਕ ਦੇ ਅੱਗੋਂ ਕਿਤੇ ਲਾਈਟ ਪਈ ਹੋਏਗੀ ਹੋ ਸਕਦਾ ਆ ਤੇ ਟਰਾਲੀ ਦੇ ਵਿੱਚ ਵੱਜੀ ਆ ਟਰਾਲੀ ਜਿਹੜੀ ਆ ਸ਼ੱਕ ਦੇ ਵਿੱਚ ਘਾਰ ਲੱਗੀ ਆ ਮਤਲਬ ਕਿ ਪੰਜਾਬ ਸਿਰ ਤੋਂ ਉੱਤਰ ਇਧਰ ਸਿਰਕ ਦੇ ਬੜੀ ਸਾਈਡ ਤੇ ਆ ਕੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ ਮੌਕੇ ਦੀ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹ ਹੋ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੋਂ ਤੇ ਜੋ ਕਰਦੇ ਆਂਦੇ ਕਹਿੰਦੇ ਜਿਉਂ ਉਹਨਾਂ ਦੇ ਬਿਆਨਾਂ ਦੇ ਕਹਿੰਦੇ ਜੋ ਕਹਾਂਗੇ ਕਰਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪੰਦੀ ਆ ਪਰ ਇਹ ਵੀ ਪਹਿਲਾਂ ਸਾਡੇ ਨਾਲ ਦੇ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਲ ਪ੍ਰੈਸ਼ਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ ਜੇ ਕਿਸ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੇ ਤੁਹਾਡੇ ਨੂੰ ਲੱਗੇ ਤੁਹਾਡੇ ਮਾਲੇਵਾਲ ਚੌਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਤਾਂ ਸਰ ਜੇ ਸਮੇਂ ਸਰ ਜੇ ਸਰ ਜੇ ਵੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹਮੋਟ ਹੱਸਦਾ ਪੈਂਦਾ ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵਹੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵਹੀਕਲ ਤੇ ਕਾਰਵਾਈ ਹੋਏਗੀ ਵਹੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ